Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾਂ। ਹਰਿ ਹਰਿ ਧਿਆਇ ਮਨਾ ਖਿਨ ਨ ਵਿਸਾਰੀਐ। ਹੇ ਮੇਰੇ ਮਨਾ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਸਦਾ ਹੀ ਧਿਆਉਣਾ ਕਰ। ਇੱਕ ਖਿਨ ਕਹੀਏ ਛਿਨ ਮਾਤਰ ਵੀ ਨਾਮ ਨੂੰ ਵਿਸਾਰੀਐ, ਭੁਲਾਉਣਾ ਨਾ ਕਰ। ਰਾਮ ਰਾਮਾ ਰਾਮ ਰਮਾ ਕੰਠ ਉਰ ਧਾਰੀਐ। ਜੋ ਰਾਮ ਪਰਮੇਸ਼ਰ ਤੇ ਸਾਰੇ ਰਾਮਾਂ ਵਿਆਪਕ ਸਰੂਪ ਰਾਮ ਰਮਿਆ ਹੋਇਆ ਤੇ ਰਮਾ ਸੁੰਦਰ ਸਰੂਪ ਹੈ, ਉਸ ਦੇ ਨਾਮ ਨੂੰ ਕੰਠ ਗਲ ਦੇ ਉਰ ਅੰਦਰ ਧਾਰੀਐ, ਧਾਰਨ ਕਰਕੇ ਰੱਖਣਾ ਕਰ। ਉਰ ਧਾਰ ਹਰ ਹਰ ਪੁਰਖ ਪੂਰਨ ਪਾਰ ਬ੍ਰਹਮ ਨਿਰੰਜਨੋ। ਜੋ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਨਿਰੰਜਨੋ ਸ਼ੁੱਧ ਸਰੂਪ ਪ੍ਰਭੂ ਹੈ ਅਤੇ ਜੋ ਸਾਰਿਆਂ ਥਾਵਾਂ ਵਿੱਚ ਪੂਰਨ ਪਰਿਪੂਰਨ ਪੁਰਖ ਤੇ ਸਭ ਨੂੰ ਆਪਣੀ ਚੇਤਨ ਸੱਤਾ ਨਾਲ ਹਰੇ ਭਰੇ ਕਰਨ ਵਾਲਾ ਹੈ, ਵਾ ਸਾਰੀਆਂ ਥਾਵਾਂ ਵਿੱਚ ਪੂਰਨ ਪਰਿਪੂਰਨ ਤੇ ਪੁਰਖ ਪੁਰਸ਼ਾਰਥ ਦੇਣ ਵਾਲਾ ਹੈ, ਉਸ ਪਰਮੇਸ਼ਰ ਨੂੰ ਉਰ ਹਿਰਦੇ ਵਿੱਚ ਧਾਰਨ ਕਰਕੇ ਭਾਵ ਵਸਾ ਕੇ ਰੱਖਣਾ ਕਰ। ਭੈ ਦੂਰ ਕਰਤਾ ਪਾਪ ਹਰਤਾ ਦੁਸਹਿ ਦੁਖ ਭਵ ਖੰਡਨੋ। ਉਹ ਪ੍ਰਭੂ ਜੰਮਣ ਮਰਨ ਦੇ ਭੈ ਡਰ ਨੂੰ ਦੂਰ ਕਰਨ ਵਾਲਾ ਹੈ, ਪਾਪ ਕਹੀਏ ਗੁਨਾਹਾਂ ਨੂੰ ਹਰਤਾ ਨਾਸ਼ ਕਰਨ ਵਾਲਾ ਹੈ ਤੇ ਦੁਸਹਿ ਨਾ ਸਹਾਰੇ ਜਾਣ ਵਾਲੇ ਭਾਵ ਕਠਨ ਮਾਤਾ ਦੇ ਗਰਭ ਨਰਕ ਆਦਿ ਦੇ ਦੁੱਖਾਂ ਤੇ ਸੱਤ ਪ੍ਰਕਾਰ ਦੇ ਭਵ ਡਰ ਨੂੰ ਖੰਡਨੋਂ ਕੱਟਣ ਨਾਸ਼ ਕਰਨ ਵਾਲਾ ਹੈ। ਜਗਦੀਸ਼ ਈਸ ਗੋਪਾਲ ਮਾਧੋ ਗੁਣ ਗੋਵਿੰਦ ਵਿਚਾਰੀਐ। ਜੋ ਜਗਦੀਸ਼ ਸੰਸਾਰ ਦੇ ਰਾਜੇ ਜਾਂ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦਾ ਵੀ ਈਸ ਕਹੀਏ ਮਾਲਕ ਹੈ, ਵਾ ਹਿਰਨ ਗਰਭ ਆਦਿ ਤੇ ਸਾਰੇ ਜਗਤ ਦਾ ਮਾਲਕ ਹੈ ਅਤੇ ਗੋ ਪ੍ਰਿਥਵੀ ਦਾ ਪਾਲ ਪਾਲਕ ਅਤੇ ਮਾਧੋ ਮਾਇਆ ਦਾ ਤਹੁਪਤੀ ਹੈ, ਉਸ ਗੋਵਿੰਦ ਪਰਮੇਸ਼ਰ ਦੇ ਗੁਣਾਂ ਨੂੰ ਸਤਸੰਗਤ ਨਾਲ ਮਿਲ ਕੇ ਵੀ ਵਿਚਾਰੀਐ, ਵਿਚਾਰਨਾ ਕਰੀਏ। ਬਿਨਵੰਤ ਨਾਨਕ ਮਿਲ ਸੰਗ ਸਾਧੂ ਦਿਨਸ ਰੈਣ ਚਿਤਾਰੀਐ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਸਾਧੂ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕੇ ਦਿਨ ਰਾਤ ਉਸ ਪਰਮੇਸ਼ਰ ਨੂੰ ਯਾਦ ਕਰੀਏ। ਚਰਨ ਕਮਲ ਆਧਾਰ ਜਨ ਕਾ ਆਸਰਾ। ਜੋ ਪਰਮੇਸ਼ਰ ਦੇ ਪੂਜਨੀਕ ਚਰਨਾਂ ਕਮਲਾਂ ਦਾ ਆਸਰਾ ਹੈ, ਇਹੋ ਹੀ ਗੁਰਮੁਖ ਜਨਾਂ ਦਾ ਮਨ ਬਾਣੀ ਸਰੀਰ ਕਰਕੇ ਆਸਰਾ ਹੈ, ਅਥਵਾ ਗੁਰਮੁਖ ਜਨਾਂ ਦਾ ਮਨ ਬਾਣੀ ਸਰੀਰ ਕਰਕੇ ਆਸਰਾ ਆਧਾਰ ਆਸਰਾ ਰੂਪ ਪਰਮੇਸ਼ਰ ਦੇ ਚਰਨ ਕਮਲ ਹੀ ਹਨ। ਮਾਲ ਮਿਲਖ ਭੰਡਾਰ ਨਾਮ ਅਨੰਤ ਧਰਾ।
ਅਨੰਤ ਕਹੀਏ ਅੰਤ ਤੋਂ ਰਹਿਤ ਬੇਅੰਤ ਪਰਮੇਸ਼ਰ ਦੇ ਨਾਮ ਨੂੰ ਜੋ ਗੁਰਮੁਖ ਜਨਾਂ ਨੇ ਹਿਰਦੇ ਵਿੱਚ ਧਰਾ ਧਾਰਿਆ ਹੋਇਆ ਹੈ, ਇਹੋ ਹੀ ਉਹਨਾਂ ਦਾ ਮਾਲ, ਹਾਥੀ, ਘੋੜੇ ਆਦਿ, ਮਿਲਖ ਜਗੀਰਾਂ, ਭੰਡਾਰ, ਖਜ਼ਾਨੇ ਆਦਿ ਸਭ ਕੁਝ ਹੈ। ਨਾਮ ਨਰਹਰ ਨਿਧਾਨ ਜਿਨ ਕੈ ਰਸ ਭੋਗ ਏਕ ਨਾਰਾਇਣਾ। ਨਰਹਰ ਪਰਮੇਸ਼ਰ ਦੇ ਨਾਮ ਦਾ ਹੀ ਜਿਨ੍ਹਾਂ ਗੁਰਮੁਖਾਂ ਦੇ ਕੋਲ ਨਿਧਾਨ ਖਜ਼ਾਨਾ ਹੈ, ਉਹਨਾਂ ਗੁਰਮੁਖ ਜਨਾਂ ਨੇ ਇੱਕ ਨਾਰਾਇਣਾ ਪਰਮੇਸ਼ਰ ਦੇ ਬ੍ਰਹਮਾਨੰਦ ਰੂਪੀ ਰਸ ਨੂੰ ਭੋਗਣਾ ਮਾਣਨਾ ਕੀਤਾ ਹੈ ਵਾ ਰਸ ਪ੍ਰੇਮ ਦੁਆਰਾ ਇੱਕ ਪਰਮੇਸ਼ਰ ਦੇ ਬ੍ਰਹਮਾਨੰਦ ਨੂੰ ਭੋਗਣਾ ਕੀਤਾ ਹੈ। ਰਸ ਰੂਪ ਰੰਗ ਅਨੰਤ ਬੀਠਲ ਸਾਸ ਸਾਸ ਧਿਆਇਣਾ। ਉਹ ਗੁਰਮੁਖ ਉਸ ਅਨੰਤ ਬੇਅੰਤ ਬੀਠਲ ਪਰਮੇਸ਼ਰ ਵਿੱਚ ਜੁੜੇ ਰਹਿੰਦੇ ਹਨ, ਜਿਸ ਵਾਹਿਗੁਰੂ ਨੇ ਸਾਰੇ ਜੀਵਾਂ ਨੂੰ ਰਸ ਕਸ ਆਕਾਰ ਤੇ ਵੱਖੋ ਵੱਖਰੇ ਰੰਗ ਦਿੱਤੇ ਹਨ ਅਤੇ ਸਾਹ ਸਾਹ ਸਵਾਸ ਸਵਾਸ ਉਸੇ ਪਰਮੇਸ਼ਰ ਨੂੰ ਧਿਆਇਣਾ ਕੀ ਅਰਾਧਨਾ ਕਰਦੇ ਹਨ। ਕਿਲਵਿਖ ਹਰਣਾ ਨਾਮ ਪੁਨਹ ਚਰਣਾ ਨਾਮ ਜਮ ਕੀ ਤਰਾਸ ਹਰਾ। ਸਾਰਿਆਂ ਕਿਲਵਿਖ ਪਾਪਾਂ ਨੂੰ ਹਰਣਾ ਮੇਟਣ ਵਾਲਾ ਪਰਮੇਸ਼ਰ ਦਾ ਨਾਮ ਹੀ ਪੁਨਹ ਚਰਣਾ ਪ੍ਰਾਸ਼ਚਿਤ ਕਰਮ ਹੈ ਵਾ ਪਾਪਾਂ ਨੂੰ ਮੇਟਣ ਵਾਲਾ ਤੇ ਪੁਨਹ ਪੁੰਨਾਂ ਦੇ ਵਿੱਚ ਚਰਣਾ ਵਿਚਰਨਾ ਕਰਾਉਂਦਾ ਹੈ ਅਤੇ ਪਰਮੇਸ਼ਰ ਦਾ ਨਾਮ ਹੀ ਜਮਾਂ ਦੀ ਤਰਾਸ ਖੌਫਤਾਈ ਨੂੰ ਹਰਾ ਕੀਏ ਮੇਟਣ ਵਾਲਾ ਹੈ। ਬਿਨਵੰਤ ਨਾਨਕ ਰਾਸ ਜਨ ਕੀ ਚਰਨ ਕਮਲੈ ਆਸਰਾ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਗੁਰਮੁਖ ਭਗਤ ਜਨਾਂ ਦੀ ਸ਼ਰਧਾ ਰੂਪੀ ਰਾਸ ਪੂੰਜੀ ਇਹੋ ਹੀ ਹੈ ਜੋ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਆਸਰਾ ਟੇਕ ਗ੍ਰਹਿਣ ਕੀਤੀ ਹੈ ਵਾ ਹਰੀ ਨਾਮ ਹੀ ਭਗਤ ਜਨਾਂ ਦੀ ਰਾਸ ਪੂੰਜੀ ਹੈ ਤੇ ਹਰੀ ਦੇ ਚਰਨ ਕਮਲਾਂ ਦਾ ਹੀ ਆਸਰਾ ਹੈ। ਗੁਣ ਬੇਅੰਤ ਸੁਆਮੀ ਤੇਰੇ ਕੋਇ ਨ ਜਾਣਈ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਤੇਰੇ ਬੇਅੰਤ ਅਨੰਤ ਗੁਣ ਹਨ, ਇਸ ਕਰਕੇ ਕੋਈ ਵੀ ਜਾਣ ਨਹੀਂ ਸਕਦਾ। ਦੇਖ ਚਲਤ ਦਇਆਲ ਸੁਣ ਭਗਤ ਵਖਾਨਈ। ਹੇ ਦਿਆਲੂ ਦਿਆਲੂ ਪਰਮੇਸ਼ਰ ਜੀ, ਤੇਰੇ ਚਲਤ ਕੌਤਕਾਂ ਨੂੰ ਵੇਖ ਕੇ ਅਤੇ ਸਰਵਣ ਕਰਕੇ ਭਗਤ ਜਨ ਗੁਰਾਂ ਦੁਆਰਾ ਤੇਰੇ ਜਸ ਨੂੰ ਵਖਾਨਈ ਕਥਨ ਕਰਦੇ ਹਨ। ਜੀਅ ਜੰਤ ਸਭ ਤੁਝ ਧਿਆਵਹਿ ਪੁਰਖ ਪਤ ਪਰਮੇਸ਼ਰਾ। ਹੇ ਸਾਰੇ ਪੁਰਖ ਪਤ ਪੁਰਖਾਂ ਦੇ ਪਤੀ ਪਰਮੇਸ਼ਰ ਜੀ ਵਾਹਿਗੁਰੂ ਜੀ, ਸਾਰੇ ਜੀਅ ਸਥੂਲ ਜੀਵ ਤੇ ਜੰਤ ਸੂਖਮ ਜੀਵ ਤੁਝ ਕਹੀਏ ਤੈਨੂੰ ਹੀ ਅਰਾਧਦੇ ਧਿਆਉਂਦੇ ਹਨ। ਸਰਬ ਜਾਚਕ ਏਕ ਦਾਤਾ ਕਰੁਣਾਮੈ ਜਗਦੀਸਰਾ।
ਹੇ ਕਰੁਣਾ ਮੈ, ਇਹਨੂੰ ਮੈਂ ਨਹੀਂ ਬੋਲਣਾ, ਮੈਂ ਬੋਲਣਾ ਹੈ। ਕਿਰਪਾਲੂ ਸਰੂਪ ਜਗਦੀਸਰਾ ਪਰਮੇਸ਼ਰ, ਇੱਕ ਤੂੰ ਦਾਤਾ ਦਾਤਾਰ ਹੈ, ਹੋਰ ਸਾਰੇ ਤੇਰੇ ਦਰ ਦੇ ਜਾਚਕ ਭਿਖਾਰੀ ਮੰਗਤੇ ਹਨ। ਸਾਧੂ ਸੰਤ ਸੁਜਾਨ ਸੋਈ, ਜਿਸ ਹੈ ਪ੍ਰਭ ਜੀ ਮਾਨਈ। ਹੇ ਪ੍ਰਭੂ ਪਿਆਰੇ ਪਰਮੇਸ਼ਰ ਜੀ, ਜਿਸ ਗੁਰਮੁਖ ਦੀ ਤੂੰ ਬੇਨਤੀ ਮਾਨਈ ਮੰਨ ਲੈਂਦਾ ਹੈ ਵਾ ਸ਼ਰਧਾ ਭਗਤੀ ਰੂਪ ਕਮਾਈ ਮੰਨ ਲੈਂਦਾ ਹੈ, ਉਹੀ ਗੁਰਮੁਖ ਜਨ ਤੇਰੀ ਪ੍ਰਾਪਤੀ ਵਾਸਤੇ ਸਾਧਨ ਕਰਨ ਵਾਲਾ ਸਾਧੂ ਸ੍ਰੇਸ਼ਟ ਪੁਰਖ ਹੈ ਅਤੇ ਸੰਤ ਸਾਸ ਗਿਰਾਸ ਨਾਮ ਜਪਣ ਵਾਲਾ ਪੁਰਖ ਤੇ ਸੁਜਾਨ ਗਿਆਨਵਾਨ ਹੈ। ਬਿਨਵੰਤ ਨਾਨਕ ਕਰੋ ਕਿਰਪਾ ਸੋਇ ਤੁਝੈ ਪਛਾਨਈ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਜਿਸ ਪੁਰਖ ਉੱਤੇ ਤੂੰ ਕਿਰਪਾ ਦਇਆ ਦ੍ਰਿਸ਼ਟੀ ਕਰਦਾ ਹੈ, ਉਹੀ ਤੈਨੂੰ ਸੱਚ ਸਰੂਪ ਕਰਕੇ ਪਛਾਣਦਾ ਹੈ। ਮੋਹਿ ਨਿਰਗੁਣ ਅਨਾਥ ਸਰਣੀ ਆਇਆ। ਹੇ ਵਾਹਿਗੁਰੂ, ਮੋਹ ਤੋਂ ਭਾਵ ਮੈਂ ਸਤ ਸੰਤੋਖ ਆਦਿ ਨਿਰਗੁਣ ਗੁਣਾਂ ਤੋਂ ਰਹਿਤ ਅਨਾਥ ਯਤੀਮ ਤੇਰੀ ਸਰਣੀ ਓਟ ਵਿੱਚ ਆਇਆ ਹਾਂ। ਬਲ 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 ਗੁਰਦੇਵ ਜਿਨ ਨਾਮ ਦ੍ਰਿੜਾਇਆ। ਹੇ ਪਰਮੇਸ਼ਰ, ਗੁਰਦੇਵ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਮੈਂ ਮਨ ਕਰਕੇ ਵੀ ਬਲਹਾਰ, ਬਾਣੀ ਕਰਕੇ ਵੀ ਬਲਹਾਰ ਤੇ ਸਰੀਰ ਕਰਕੇ ਵੀ ਬਲਹਾਰ ਜਾਂਦਾ ਹਾਂ, ਜਿਨ੍ਹਾਂ ਗੁਰਾਂ ਨੇ ਮੈਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਤੇਰਾ ਨਾਮ ਅੰਮ੍ਰਿਤ ਦ੍ਰਿੜਾਇਆ ਪਰਪੱਕ ਕਰਵਾਇਆ ਹੈ। ਗੁਰ ਨਾਮ ਦੀਆ ਕੁਸਲ ਥੀਆ ਸਰਬ ਇੱਛਾ ਪੁੰਨੀਆ। ਜਦ ਗੁਰਾਂ ਨੇ ਸੰਸਾਰ ਤੋਂ ਤਰਨ ਵਾਸਤੇ ਨਾਮ ਅੰਮ੍ਰਿਤ ਦਿੱਤਾ, ਤਦ ਆਨੰਦ ਪ੍ਰਾਪਤ ਹੋਇਆ ਤੇ ਸਾਰੀਆਂ ਇੱਛਾ ਕਾਮਨਾਵਾਂ ਪੂਰੀਆਂ ਹੋ ਗਈਆਂ। ਜਲਨੇ ਬੁਝਾਈ ਸਾਂਤ ਆਈ ਮਿਲੇ ਚਿਰੀ ਵਿਛੁੰਨਿਆ। ਹਾਂ, ਤ੍ਰਿਸ਼ਨਾ ਈਰਖਾ ਵਿਛੋੜੇ ਦੀ ਜਲਨੇ ਜਲਨਤਾ ਸਾੜਤਾ ਬੁਝਾਈ ਮਿਟਾ ਬੁਝਾ ਦਿੱਤੀ ਤੇ ਤੇਰੀ ਪ੍ਰਾਪਤੀ ਕਰਕੇ ਆਤਮਿਕ ਸ਼ਾਂਤੀ ਮਨ ਵਿੱਚ ਆ ਗਈ ਤੇ ਚਿਰੀ ਚਿਰੰਕਾਲ ਦੇ ਵਿਛੁੰਨਿਆਂ ਵਿਛੋੜੇ ਹੋਏ ਹੁਣ ਤੇਰੇ ਨਾਲ ਮਿਲ ਗਏ ਹਾਂ। ਆਨੰਦ ਹਰਖ ਸਹਿਜ ਸਾਚੇ ਮਹਾ ਮੰਗਲ ਗੁਣ ਗਾਇਆ। ਹੇ ਪਰਮੇਸ਼ਰ, ਤਦ ਤੇਰੇ ਸੱਚੇ ਆਨੰਦ ਸਰੂਪ ਨੂੰ ਪਾ ਕੇ ਸੁਤੇ ਸਿੱਧ ਹੀ ਆਨੰਦ ਹਰਖ ਪ੍ਰਸੰਨਤਾ ਹੋ ਗਈ। ਹੇ ਮਹਾ ਵੱਡੇ ਮੰਗਲ ਆਨੰਦ ਸਰੂਪ ਪਰਮੇਸ਼ਰ, ਜਦ ਤੋਂ ਤੇਰੇ ਗੁਣਾਂ ਨੂੰ ਗਾਉਣਾ ਕੀਤਾ ਹੈ। ਬਿਨਵੰਤ ਨਾਨਕ ਨਾਮ ਪ੍ਰਭ ਕਾ ਗੁਰ ਪੂਰੇ ਤੇ ਪਾਇਆ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ, ਮੈਂ ਜਨ ਨੇ ਆਪ ਜੀ ਦਾ ਨਾਮ ਅੰਮ੍ਰਿਤ ਪੂਰਨ ਗੁਰਾਂ ਤੋਂ ਪਾਇਆ ਪਾਉਣਾ ਕੀਤਾ ਹੈ। ਵਾਹਿਗੁਰੂ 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 Waheguru, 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।